ਤਪਦੀ ਗਰਮੀ 'ਚ ਬਰਸਾਤ ਨੇ ਦਿੱਤੀ ਲੋਕਾਂ ਨੂੰ ਰਾਹਤ, ਸਵੇਰੇ ਸੈਰ ਕਰਨ ਜਾਣ ਵਾਲੇ ਬਜ਼ੁਰਗਾਂ ਦੇ ਚਿਹਰੇ ਤੇ ਆਈ ਰੌਣਕ, ਤਾਪਮਾਨ ਘਟਣ ਨਾਲ ਬਾਜ਼ਾਰਾਂ ਵੀ ਹੋਣਗੇ ਗੁਲਜ਼ਾਰ। ਗਰਮੀ ਦਾ ਮੌਸਮ ਸ਼ੁਰੂ ਹੋਣ ਤੋਂ ਬਾਅਦ ਜ਼ਿਲ੍ਹਾ ਪਠਾਨਕੋਟ ਵਿਖੇ ਪਾਰਾ ਲਗਾਤਾਰ ਚੜ੍ਹਦਾ ਹੀ ਵਿਖਾਈ ਦੇ ਰਿਹਾ ਸੀ, ਜਿਸ ਵਜ੍ਹਾ ਨਾਲ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਹੋਇਆ ਪਿਆ ਸੀ ਅਤੇ ਜੇਕਰ ਗੱਲ ਬਾਜ਼ਾਰਾਂ ਦੀ ਕਰੀਏ ਤਾਂ ਬਾਜ਼ਾਰ ਸੁੰਨੇ ਪਏ ਹੋਏ ਸੀ ਅਤੇ ਲੋਕ ਸਵੇਰ ਅਤੇ ਸ਼ਾਮ ਨੂੰ ਹੀ ਖਰੀਦਦਾਰੀ ਕਰਨ ਦੇ ਲਈ ਘਰੋਂ ਨਿਕਲ ਰਹੇ ਸੀ, ਪਰ ਅੱਜ ਹੋਈ ਬਰਸਾਤ ਦੀ ਵਜ੍ਹਾ ਨਾਲ ਲੋਕਾਂ ਦੇ ਚਿਹਰੇ ਤੇ ਰੌਣਕ ਵੇਖਣ ਨੂੰ ਮਿਲ ਰਹੀ ਹੈ ਅਤੇ ਲੋਕ ਪ੍ਰਮਾਤਮਾ ਦਾ ਧੰਨਵਾਦ ਕਰਦੇ ਹੋਏ ਦਿਸ ਰਹੇ ਨੇ। ਇਸ ਸਬੰਧੀ ਜਦ ਸਵੇਰੇ ਪਾਰਕਾਂ 'ਚ ਸੈਰ ਕਰਨ ਪਹੁੰਚੇ ਬਜ਼ੁਰਗਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਬਰਸਾਤ ਹੋਣ ਨਾਲ ਉਹਨਾਂ ਨੂੰ ਰਾਹਤ ਮਿਲੀ ਹੈ। ਉਹਨਾਂ ਕਿਹਾ ਕਿ ਗਰਮੀ ਦੀ ਵਜ੍ਹਾ ਨਾਲ ਜਿੱਥੇ ਉਹ ਪਹਿਲਾਂ ਚਾਰ ਚੱਕਰ ਪਾਰਕ ਦੇ ਲਗਾਉਂਦੇ ਸਨ, ਅੱਜ ਬਰਸਾਤ ਨਾਲ ਖੁਸ਼ਗਵਾਰ ਹੋਏ ਮੌਸਮ ਨੂੰ ਵੇਖਦੇ ਉਹਨਾਂ ਪਹਿਲਾਂ ਨਾਲੋਂ ਜ਼ਿਆਦਾ ਸਮਾਂ ਸੈਰ ਕੀਤੀ ਹੈ। ਉਹਨਾਂ ਦੱਸਿਆ ਕਿ ਗਰਮੀ ਦੀ ਵਜ੍ਹਾ ਨਾਲ ਲੋਕਾਂ ਦੇ ਕਾਰੋਬਾਰ ਠੱਪ ਪਏ ਹੋਏ ਸਨ ਅਤੇ ਹੁਣ ਹੋਈ ਬਰਸਾਤ ਦੀ ਵਜ੍ਹਾ ਨਾਲ ਤਾਪਮਾਨ ਹੇਠਾਂ ਆਵੇਗਾ ਅਤੇ ਲੋਕ ਘਰੋਂ ਨਿਕਲ ਬਾਜ਼ਾਰਾਂ 'ਚ ਖਰੀਦਦਾਰੀ ਕਰਨ ਆਉਣਗੇ, ਜਿਸ ਨਾਲ ਵਪਾਰ ਨੂੰ ਵੀ ਹੁਲਾਰਾ ਮਿਲੇਗਾ।
ਆਪਣਾ।
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਮਦਨ ਮੋਹਨ ਛਾਬੜਾ।
ਛਾਬੜਾ ਜੀ, ਕੀ ਕਹੋਗੇ, ਬਰਸਾਤ ਹੋਈ ਅੱਜ ਜਿਹੜੀ?
ਕਿਆ ਬਾਤ, ਮਜ਼ਾ ਆ ਗਿਆ ਜੀ। ਬਰਸਾਤ ਦਾ ਤਾਂ ਮਜ਼ਾ ਹੀ ਆ ਗਿਆ। ਜਿੱਥੇ ਅਸੀਂ ਚਾਰ ਚੱਕਰ ਮਾਰਦੇ ਸੀਗੇ ਪਾਰਕ 'ਚ, ਅੱਜ 20 ਚੱਕਰ ਮਾਰੇ ਆ। ਮੇਰੇ ਦੋਸਤ, ਮੇਰੇ ਭਰਾ, ਮੇਰੇ ਯਾਰ ਸਾਰੇ ਖੁਸ਼ੀ ਨਾਲ ਚੱਕਰ ਚੱਕਰ ਮਾਰੀ ਜਾਂਦੇ ਆ ਤੇ ਇੰਨਾ ਵਧੀਆ ਮਾਹੌਲ ਹੋ ਗਿਆ ਜੀ। ਲੋਕਾਂ ਦਾ ਕਾਰੋਬਾਰ ਜਿਹੜਾ ਬੰਦ ਪਿਆ ਤਾ ਉਹ ਵੀ ਚੱਲੇਗਾ, ਕਾਰੋਬਾਰ ਦੌੜੇਗਾ ਤੇ ਅਸੀਂ ਇਹੀ ਉਮੀਦ ਕਰਦੇ ਹਾਂ ਵੀ ਭਗਵਾਨ ਅੱਗੇ ਵੀ ਇਹੋ ਜਿਹੀ ਬਾਰਿਸ਼ 2-3 ਮਹੀਨੇ ਰੱਜ ਕੇ ਲਿਆ ਤੇ ਅਸੀਂ ਬਾਰਿਸ਼ ਦਾ ਆਨੰਦ ਉਠਾਈਏ।
ਕਿੰਨੀ ਕੁ ਰਾਹਤ ਮਿਲੀ ਤੁਹਾਨੂੰ?
ਰਾਹਤ, ਮਜ਼ਾ ਆ ਗਿਆ ਯਾਰ, ਕਮਾਲ ਹੈ, ਮੌਜਾਂ ਹੀ ਮੌਜਾਂ।